ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਬਣਾਵਾਂਗੇ ਬਹੁਤ ਜ਼ਿਆਦਾ ਟੇਸਟੀ ਆਲੂ ਗੋਭੀ ਗਾਜਰ ਤੇ ਮਟਰ ਦੀ ਮਸਾਲੇਦਾਰ ਮਿਕਸ ਸਬਜ਼ੀ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਚਲੋ ਫਿਰ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਤੜਕੇ ਦੀ ਤਿਆਰੀ ਕਰਾਂਗੇ। ਦੋ ਮੀਡੀਅਮ ਸਾਈਜ਼ ਦੇ ਪਿਆਜ਼ ਇੱਥੇ ਮੈਂ ਲਏ ਨੇ ਤੇ ਇਹਨਾਂ ਨੂੰ ਅਸੀਂ ਰਫਲੀ ਜਿਹਾ ਕੱਟ ਲਾਂਗੇ। ਇੱਕ ਛੋਟੇ ਸਾਈਜ਼ ਦਾ ਅਦਰਕ ਦਾ ਟੁਕੜਾ, ਦੋ ਹਰੀਆਂ ਮਿਰਚਾਂ ਤੇ 8-10 ਕਲੀਆਂ ਨੇ ਲਸਣ ਦੀਆਂ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਲੈ ਸਕਦੇ ਹੋ, ਮੈਂ ਇੱਥੇ ਦੋ ਹੀ ਮਿਰਚਾਂ ਯੂਜ਼ ਕਰਾਂਗੀ। ਤੇ ਇਹਨਾਂ ਨੂੰ ਵੀ ਅਸੀਂ ਰਫਲੀ ਜਿਹਾ ਕੱਟ ਕੇ ਚੌਪਰ ਵਿੱਚ ਪਾ ਲਾਂਗੇ। ਤੇ ਸਾਰੇ ਮਸਾਲਿਆਂ ਨੂੰ ਚੌਪਰ ਵਿੱਚ ਚੌਪ ਕਰ ਲਾਂਗੇ। ਇਹ ਦੇਖੋ, ਇੱਥੇ ਮੈਂ ਮਸਾਲਿਆਂ ਨੂੰ ਚੌਪ ਕਰ ਲਿਆ ਹੈ। ਦੇਖੋ, ਇਹ ਨਾ ਜ਼ਿਆਦਾ ਬਰੀਕ ਨੇ ਤੇ ਨਾ ਹੀ ਜ਼ਿਆਦਾ ਮੋਟੇ, ਇਦਾਂ ਦਾ ਮਸਾਲਾ ਤਿਆਰ ਕਰਾਂਗੇ। ਹੁਣ ਕੜਾਹੀ ਵਿੱਚ ਪਾਵਾਂਗੇ ਇੱਕ ਕੜਛੀ ਸਰੋਂ ਦੇ ਤੇਲ ਦੀ। ਤੁਸੀਂ ਤੇਲ ਕੋਈ ਵੀ ਯੂਜ਼ ਕਰ ਸਕਦੇ ਹੋ, ਪਰ ਜੇ ਸਰੋਂ ਦੇ ਤੇਲ 'ਚ ਸੁੱਕੀ ਸਬਜ਼ੀ ਬਣਾਈਏ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇਲ ਗਰਮ ਹੋਣ ਤੇ ਪਾ ਦਾਂਗੇ ਇੱਕ ਚਮਚ ਜ਼ੀਰਾ, ਅੱਧੇ ਚਮਚ ਦੇ ਕਰੀਬ ਪਾਵਾਂਗੇ ਹਿੰਗ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਤੜਕਣ ਦੇਵਾਂਗੇ। ਹੁਣ ਐਡ ਕਰ ਦਾਂਗੇ ਸਾਰੇ ਮਸਾਲੇ। ਇਹਦੇ ਵਿੱਚ ਸਾਨੂੰ ਸਾਰੇ ਮਸਾਲੇ ਅਲੱਗ-ਅਲੱਗ ਕਰਨ ਦੀ ਜ਼ਰੂਰਤ ਨਹੀਂ ਹੈ, ਇੱਕੋ ਵਾਰੀ ਮਸਾਲਾ ਬਣਾਵਾਂਗੇ ਤਾਂ ਵੀ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੇਗੀ। 2 ਮਿੰਟ ਵਾਸਤੇ ਸਾਰੇ ਮਸਾਲੇ ਫਰਾਈ ਕਰਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਟਮਾਟਰ ਵੀ ਪਾ ਸਕਦੇ ਹੋ, ਮੈਂ ਇਹਦੇ ਵਿੱਚ ਟਮਾਟਰ ਦਾ ਯੂਜ਼ ਨਹੀਂ ਕਰ ਰਹੀ। ਹੁਣ ਸੁੱਕੇ ਮਸਾਲੇ ਐਡ ਕਰਾਂਗੇ। ਇੱਕ ਛੋਟਾ ਚਮਚ ਪਾਵਾਂਗੇ ਹਲਦੀ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ, 2 ਚਮਚ ਪਾਵਾਂਗੇ ਧਨੀਆ ਪਾਊਡਰ। ਬੇਸਿਕ ਜਿਹੇ ਮਸਾਲੇ ਨੇ ਸਾਰੇ ਜਿਹਦੇ ਵਿੱਚ ਆਪਾਂ ਇਹ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਧਨੀਆ ਪਾਊਡਰ ਵੀ ਜ਼ਰੂਰ ਇਹਦੇ ਵਿੱਚ ਪਾਇਓ, ਬਹੁਤ ਵਧੀਆ ਫਲੇਵਰ ਆਉਂਦਾ ਸੁੱਕੇ ਧਨੀਏ ਦਾ। ਮਸਾਲਿਆਂ ਨੂੰ 30 ਸੈਕਿੰਡ ਵਾਸਤੇ ਭੁੰਨ ਲਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਭੁੰਨਾਂਗੇ ਤਾਂ ਕਿ ਮਸਾਲੇ ਜਲ ਨਾ ਜਾਣ। ਹੁਣ ਐਡ ਕਰਾਂਗੇ ਇਹਦੇ ਵਿੱਚ 1 ਕੱਪ ਹਰੇ ਮਟਰ। ਤੁਸੀਂ ਫਰੋਜ਼ਨ ਮਟਰ ਦਾ ਵੀ ਯੂਜ਼ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਦੇ ਵਿੱਚ ਮੈਂ ਮਟਰ ਹੀ ਐਡ ਕਰਾਂਗੀ ਕਿਉਂਕਿ ਮਟਰਾਂ ਨੂੰ ਗਲਣ ਤੇ ਟਾਈਮ ਲੱਗਦਾ ਆ। 5 ਮਿੰਟ ਅਸੀਂ ਬਾਕੀ ਸਬਜ਼ੀਆਂ ਤੋਂ ਇਹਨੂੰ ਪਹਿਲਾਂ ਪਾਵਾਂਗੇ ਤੇ ਇਹਨੂੰ ਹੁਣ ਅਸੀਂ ਢੱਕ ਕੇ 5-7 ਮਿੰਟ ਲਈ ਪਕਾਵਾਂਗੇ। 5 ਮਿੰਟ ਹੋ ਗਏ ਨੇ, ਮਟਰਾਂ ਨੂੰ ਚੈੱਕ ਕਰਦੇ ਹਾਂ।
ਇੱਕ ਵਾਰੀ ਮਿਕਸ ਕਰ ਲਾਂਗੇ ਤੇ ਹੁਣ ਇਹਦੇ ਵਿੱਚ ਪਾ ਦਾਂਗੇ 1 ਕੱਪ ਬਰੀਕ ਕੱਟੀਆਂ ਹੋਈਆਂ ਗਾਜਰਾਂ। ਮੈਂ ਇੱਥੇ 3 ਕੁ ਗਾਜਰਾਂ ਲਈਆਂ ਨੇ ਮੀਡੀਅਮ ਸਾਈਜ਼ ਦੀਆਂ ਤੇ 4-5 ਆਲੂ ਲਏ ਨੇ ਇੱਥੇ ਮੈਂ ਛੋਟੇ ਸਾਈਜ਼ ਦੇ। ਇਹਨਾਂ ਨੂੰ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਹੁਣ ਪਾਵਾਂਗੇ ਟੇਸਟ ਦੇ ਅਕੋਰਡਿੰਗ ਨਮਕ। ਮੈਂ ਇੱਥੇ 1.5 ਕੁ ਚਮਚ ਨਮਕ ਦਾ ਯੂਜ਼ ਕੀਤਾ ਆ। ਨਮਕ ਪਾ ਕੇ ਇੱਕ ਵਾਰੀ ਮਿਕਸ ਕਰ ਲਾਂਗੇ। ਇਹਦੇ ਵਿੱਚ ਅਸੀਂ ਗੋਭੀ ਅਜੇ ਨਹੀਂ ਪਾਣੀ, ਗੋਭੀ ਲਾਸਟ ਤੇ ਪਾਣੀ ਹੈ। ਜੇ ਇਸ ਤਰੀਕੇ ਨਾਲ ਸਬਜ਼ੀ ਬਣਾਓਗੇ ਤਾਂ ਸਬਜ਼ੀ ਨਾ ਜ਼ਿਆਦਾ ਘੁਲੇਗੀ ਤੇ ਨਾ ਹੀ ਕੱਚੀ ਰਹੇਗੀ। ਜੇ ਅਸੀਂ ਸਾਰੀਆਂ ਸਬਜ਼ੀਆਂ ਇਕੱਠੀਆਂ ਪਾ ਦਾਂਗੇ ਤਾਂ ਗੋਭੀ ਇਹਦੇ ਵਿੱਚ ਘੁਲ ਜਾਏਗੀ ਤੇ ਮਟਰ ਥੋੜੇ ਬਹੁਤੇ ਕੱਚੇ ਰਹਿ ਜਾਂਦੇ ਨੇ। ਇਸ ਲਈ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਮਟਰ ਐਡ ਕੀਤੇ ਸੀ। ਸਬਜ਼ੀ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਅਸੀਂ 5-7 ਮਿੰਟ ਲਈ ਢੱਕ ਕੇ ਪਕਾਵਾਂਗੇ। 10 ਕੁ ਮਿੰਟ ਹੋ ਗਏ ਨੇ, ਸਬਜ਼ੀਆਂ ਨੂੰ ਚੈੱਕ ਕਰਦੇ ਹਾਂ। ਇੱਥੇ ਦੇਖੋ, ਸਬਜ਼ੀਆਂ ਥੋੜ੍ਹੀਆਂ ਜਿਹੀਆਂ ਸੌਫਟ ਹੋ ਗਈਆਂ ਨੇ। ਇਸ ਟਾਈਮ ਤੇ ਹੁਣ ਇਹਦੇ ਵਿੱਚ ਗੋਭੀ ਪਾ ਦਾਂਗੇ। ਗੋਭੀ ਨੂੰ ਵੀ ਮੈਂ ਨਾ ਜ਼ਿਆਦਾ ਛੋਟਾ ਤੇ ਨਾ ਹੀ ਵੱਡੇ ਸਾਈਜ਼ ਵਿੱਚ ਕੱਟਿਆ ਹੈ, ਮੀਡੀਅਮ ਜਿਹੇ ਸਾਈਜ਼ ਦਾ ਗੋਭੀ ਨੂੰ ਕੱਟਾਂਗੇ ਤੇ ਐਡ ਕਰ ਦਾਂਗੇ ਵਿੱਚ। ਮਿਕਸ ਕਰ ਲਾਂਗੇ ਇੱਕ ਵਾਰੀ। ਤੁਸੀਂ ਚਾਹੋ ਤੇ ਇੱਥੇ ਹੋਰ ਵੀ ਸਬਜ਼ੀਆਂ ਦੇ ਵਿੱਚ ਪਾ ਸਕਦੇ ਹੋ, ਪਰ ਜੋ ਮਜ਼ਾ ਇਸ ਸਬਜ਼ੀ ਦਾ ਆਉਂਦਾ ਆ, ਇਹਨਾਂ ਚਾਰਾਂ ਸਬਜ਼ੀਆਂ ਨੂੰ ਮਿਲਾ ਕੇ ਜਦੋਂ ਅਸੀਂ ਬਣਾਉਂਦੇ ਆ ਤਾਂ ਇਹਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ ਆ। ਜ਼ਰੂਰ ਮੇਰੇ ਤਰੀਕੇ ਨਾਲ ਇਹ ਸਬਜ਼ੀ ਬਣਾ ਕੇ ਦੇਖਿਓ। ਇੱਕ ਵਾਰੀ ਦੁਬਾਰਾ ਢੱਕ ਕੇ ਪਕਾਵਾਂਗੇ ਤੇ 5 ਮਿੰਟ ਬਾਅਦ ਚੈੱਕ ਕਰਾਂਗੇ। ਇਸੇ ਤਰ੍ਹਾਂ ਅਸੀਂ ਇਹਨਾਂ ਨੂੰ 5-5 ਮਿੰਟ ਦੇ ਗੈਪ ਨਾਲ ਚੈੱਕ ਕਰਦੇ ਜਾਵਾਂਗੇ ਤੇ ਹਿਲਾਉਂਦੇ ਜਾਵਾਂਗੇ। 2-3 ਵਾਰੀ ਅਸੀਂ ਇਹਨਾਂ ਨੂੰ ਸਾਰੀਆਂ ਸਬਜ਼ੀਆਂ ਨੂੰ ਚੈੱਕ ਕਰ ਲਿਆ ਸੀ। ਇੱਥੇ ਸਾਡੀ ਸਬਜ਼ੀ ਤਿਆਰ ਹੈ ਤੇ ਹੁਣ ਸਬਜ਼ੀ ਨੂੰ ਚੈੱਕ ਕਰਾਂਗੇ ਇਹ ਗਲੀ ਹੈ ਕਿ ਨਹੀਂ। ਆਲੂ ਤੋੜ ਕੇ ਦੇਖਾਂਗੇ, ਆਲੂ ਬਿਲਕੁਲ ਸੌਫਟ ਹੋ ਗਿਆ ਹੈ। ਇਹ ਦੇਖੋ, ਗੈਸ ਦੀ ਫਲੇਮ ਬੰਦ ਕਰ ਦਾਂਗੇ ਤੇ ਹੁਣ ਇਹਦੇ ਵਿੱਚ ਪਾਵਾਂਗੇ 1 ਛੋਟਾ ਚਮਚ ਗਰਮ ਮਸਾਲਾ ਤੇ 2 ਚਮਚੇ ਪਾਵਾਂਗੇ ਦੇਸੀ ਘਿਓ ਦੇ। ਦੇਸੀ ਘਿਓ ਲਾਸਟ ਤੇ ਐਡ ਕਰਾਂਗੇ, ਇਹਦਾ ਫਲੇਵਰ ਬਹੁਤ ਵਧੀਆ ਆਉਂਦਾ ਆ। ਦੇਸੀ ਘਿਓ ਜਾਂ ਮੱਖਣ ਜ਼ਰੂਰ ਪਾਇਓ ਇਸ ਸਬਜ਼ੀ ਵਿੱਚ, ਪਰ ਲਾਸਟ ਤੇ ਪਾਣਾ ਆ। ਤੇ ਹੁਣ ਪਾ ਦਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ, ਖੂਬ ਸਾਰਾ ਧਨੀਆ ਪਾਵਾਂਗੇ। ਦੁਬਾਰਾ ਇੱਕ ਵਾਰੀ ਮਿਕਸ ਕਰ ਲਾਂਗੇ ਤੇ ਹੁਣ ਉਹਨੂੰ ਸਰਵ ਕਰ ਲਾਂਗੇ। ਇਸ ਸਬਜ਼ੀ ਨੂੰ ਤੁਸੀਂ ਕਿਸੇ ਵੀ ਚੀਜ਼ ਨਾਲ, ਪਰੌਂਠੇ ਨਾਲ, ਰੋਟੀ ਨਾਲ, ਇੱਥੋਂ ਤੱਕ ਕਿ ਚੌਲਾਂ ਨਾਲ ਵੀ ਬਹੁਤ ਟੇਸਟੀ ਲੱਗੇਗੀ। ਇੱਕ ਵਾਰੀ ਇਹਨੂੰ ਚੌਲਾਂ ਦੇ ਨਾਲ ਵੀ ਖਾ ਕੇ ਦੇਖਣਾ। ਤੇ ਜੇ ਰੈਸਪੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।